ਦੋਸਤੋ, ਕੀ ਬਣਾ ਰਹੇ ਹਾਂ ਅਸੀਂ ਆਪਦੇ ਬੱਚਿਆਂ ਨੂੰ, ਇਨਸਾਨ ਜਾਂ ਪੈਸੇ ਕਮਾਉਣ ਵਾਲੀਆਂ ਮਸ਼ੀਨਾਂ? ਬੇਹੱਦ ਸ਼ਰਮਨਾਕ ਘਟਨਾ ਸਾਹਮਣੇ ਆ ਰਹੀ ਆ ਕਿ ਪਿਤਾ ਨੂੰ ਤੀਹ ਦਿਨ ਤੇ ਮਾਂ ਨੂੰ ਵੀਹ ਦਿਨ ਹੋ ਗਏ ਸੀ ਮਰੇ ਨੂੰ, ਪਰ ਪੁੱਤ ਨੂੰ ਪਤਾ ਤੱਕ ਨਹੀਂ ਸੀ ਕਿ ਮੇਰਾ ਮਾਂ-ਬਾਪ ਮਰ ਚੁੱਕਾ। ਤੇ ਇਸ ਮਾਂ-ਬਾਪ ਦਾ ਮਰੇ ਹੋਏ ਦਾ ਪਤਾ ਕਿਵੇਂ ਲੱਗਦਾ? ਜਦੋਂ ਚਾਰੇ ਪਾਸੇ ਬਦਬੂ ਫੈਲ ਜਾਂਦੀ ਆ, ਲੋਕਾਂ ਨੂੰ ਮੁਸ਼ਕ ਆਉਣ ਲੱਗ ਜਾਂਦਾ ਘਰ ਦੇ ਅੰਦਰੋਂ। ਉਹ ਸੋਚਦੇ ਆ ਕਿ ਇਸ ਘਰ ਦੇ ਅੰਦਰੋਂ ਮੁਸ਼ਕ ਆ ਰਿਹਾ, ਚੱਲ ਕੇ ਦੇਖੀਏ ਤਾਂ ਸਹੀ ਆਖਰ ਇਸ ਘਰ ਵਿੱਚ ਕੀ ਹੋ ਗਿਆ। ਤੇ ਜਦੋਂ ਪੁਲਿਸ ਬੁਲਾਈ ਜਾਂਦੀ ਹੈ, ਘਰ ਨੂੰ ਖੋਲ੍ਹ ਕੇ ਦੇਖਿਆ ਜਾਂਦਾ ਤਾਂ ਪਤਾ ਲੱਗਦਾ ਕਿ ਇੱਕ ਬਜ਼ੁਰਗ ਜੋੜਾ, ਜੇ ਜਿਹਦਾ ਪਤਾ ਲੱਗਦਾ ਕਿ ਇਹਨਾਂ ਦਾ ਮੁੰਡਾ ਵਿਦੇਸ਼ ਗਿਆ ਤੇ ਉੱਥੇ ਲੱਖਾਂ ਰੁਪਏ ਕਮਾਉਂਦਾ, ਨੱਬੇ ਲੱਖ ਰੁਪਏ ਦਾ ਇਹਨਾਂ ਦੇ ਮੁੰਡੇ ਦਾ ਪੈਕੇਜ ਆ। ਤੇ ਪਰ ਮੁੰਡਾ ਆਪਦੇ ਮਾਂ-ਬਾਪ ਨੂੰ ਫੋਨ ਤੱਕ ਨਹੀਂ ਸੀ ਕਰਦਾ ਮਹੀਨਿਆਂ ਬੱਧੀ, ਉਹਨੂੰ ਪਤਾ ਨਹੀਂ ਲੱਗਾ ਕਿ ਮੇਰੇ ਮਾਪੇ ਮਰ ਚੁੱਕੇ ਨੇ। ਜਦੋਂ ਇਸ ਲਾਸ਼ ਦਾ, ਇਹਨਾਂ ਲਾਸ਼ਾਂ ਦਾ ਪੋਸਟਮਾਰਟਮ ਕਰਵਾਇਆ ਗਿਆ ਤਾਂ ਪਤਾ ਲੱਗਾ ਕਿ ਇਹ ਲਾਸ਼ਾਂ ਕੀ ਗਲ ਸੜ ਹੀ ਗਏ ਸੀ। ਉਹ ਤਾਂ ਪਤਾ ਲੱਗਾ ਡਾਕਟਰਾਂ ਤੋਂ ਕਿ ਇਹਨਾਂ ਨੂੰ ਤਾਂ ਮਰਿਆਂ ਨੂੰ, ਪਿਤਾ ਨੂੰ ਮਰੇ ਹੋਏ ਤੀਹ ਦਿਨ ਹੋ ਗਏ ਸੀ ਤੇ ਮਾਂ ਨੂੰ ਮਰੇ ਹੋਏ ਵੀਹ ਦਿਨ ਹੋ ਚੁੱਕੇ ਸੀ। ਪਤਾ ਨਹੀਂ ਇਹ ਮਾਪਿਆਂ ਦੀ ਜਾਨ ਕਿਵੇਂ ਨਿਕਲੀ ਹੋਣੀ ਆ, ਪਤਾ ਨਹੀਂ ਕਿਵੇਂ ਭੁੱਖੇ ਪਿਆਸੇ ਵਿਲਕਦੇ ਇਹ ਸਭ ਕਾਸੇ ਤੋਂ, ਪਤਾ ਨਹੀਂ ਕਿਵੇਂ ਇਹਨਾਂ ਵਿਚਾਰਿਆਂ ਦੀ ਜਾਨ ਨਿਕਲੀ ਹੋਣੀ ਆ। ਕਿਉਂਕਿ ਔਰਤ ਦੱਸਿਆ ਜਾ ਰਿਹਾ ਕਿ ਲਗਭਗ ਦਸ ਦਿਨ ਆਪਦੇ ਪਤੀ ਦੀ ਮੌਤ ਤੋਂ ਬਾਅਦ ਜਿੰਦਾ ਰਹੀ ਆ ਤੇ ਉਹਨੂੰ ਵੀਹ ਦਿਨ ਹੋਏ ਸੀ ਮਰੇ ਹੋਏ। ਤੇ ਪਤਾ ਨਹੀਂ ਇਹਨਾਂ ਦੀ ਹਾਲਤ ਕੀ ਹੋਊਗੀ, ਕਿਵੇਂ ਉਹ ਆਪਦੇ ਪਤੀ ਨੂੰ ਦੇਖ ਰਹੀ ਹੋਊਗੀ, ਕਿਵੇਂ ਤੜਫ ਰਹੀ ਹੋਊਗੀ। ਉਹਨਾਂ ਤੋਂ ਚੱਲਿਆ ਫਿਰਿਆ ਨਹੀਂ ਜਾਂਦਾ ਸੀ, ਕੀ ਹੋਇਆ ਕੀ ਨਹੀਂ, ਉਹ ਤਾਂ ਜੋ ਮਾਪਿਆਂ ਦੇ ਨਾਲ ਬਣੀ ਆ ਉਹਨਾਂ ਨੂੰ ਹੀ ਪਤਾ। ਪਰ ਕਿੰਨੀ ਸ਼ਰਮਨਾਕ ਘਟਨਾ ਕਿ ਉਹਨਾਂ ਦੇ ਪੁੱਤ ਜੋ ਵਿਦੇਸ਼ ਬੈਠਾ, ਅਮਰੀਕਾ ਬੈਠਾ, ਉਹਨੂੰ ਪਤਾ ਤੱਕ ਨਹੀਂ ਸੀ ਕਿ ਮੇਰੇ ਮਾਪੇ ਮਰ ਚੁੱਕੇ ਨੇ। ਇਹਦੇ ਵਿੱਚ ਕਸੂਰ ਇਕੱਲੇ ਬੱਚਿਆਂ ਦਾ ਨਹੀਂ ਗਾ, ਇਹਦੇ ਵਿੱਚ ਕਸੂਰ ਸਾਡੇ ਮਾਪਿਆਂ ਦਾ ਵੀ ਆ, ਉਹਨਾਂ ਦੀ ਪਰਵਰਿਸ਼ ਦਾ ਵੀ ਆ। ਕਿਉਂਕਿ ਸਾਡੇ ਮਾਪੇ ਵੀ ਅੱਜ ਕੱਲ੍ਹ ਬੱਚਿਆਂ ਨੂੰ ਕੀ ਬਣਾ ਰਹੇ ਆ, ਸਿਰਫ ਪੈਸੇ ਦੀ ਦੌੜ ਵਿੱਚ ਲਾ ਰਹੇ ਆ। ਬੱਚੇ ਨੂੰ ਬਚਪਨ ਤੋਂ ਸਿਖਾਉਣਾ ਕੀ ਚਾਹੀਦਾ? ਮਾਪਿਆਂ ਨੂੰ ਬਚਪਨ ਤੋਂ ਇਹ ਸਿਖਾਉਣਾ ਚਾਹੀਦਾ ਕਿ ਪੁੱਤ ਤੂੰ ਦੂਜਿਆਂ ਦੀ ਮਦਦ ਕਰਨੀ ਆ, ਦੂਜਿਆਂ ਦੀ ਹੈਲਪ ਕਰਨੀ ਆ। ਹੁਣ ਤੂੰ ਸਕੂਲ ਜਾਣ ਲੱਗ ਗਿਆ, ਪਹਿਲਾਂ ਤਾਂ ਜਦੋਂ ਛੋਟਾ ਜਿਹਾ ਬੱਚਾ ਹੁੰਦਾ ਉਹਨੂੰ ਉਹਦੇ ਵਿੱਚ ਹੀ ਇਹ ਭਾਵਨਾ ਭਰਨੀ ਚਾਹੀਦੀ ਹੈ ਕਿ ਜਿਹੜੇ ਤੇਰੇ ਹੱਥ ਵਿੱਚ ਖਿਡੌਣਾ ਜਾਂ ਕੋਈ ਹੋਰ ਚੀਜ਼ ਆ, ਤੂੰ ਦੂਸਰੇ ਬੱਚੇ ਨਾਲ ਵੰਡ, ਸ਼ੇਅਰ ਕਰ। ਤੇ ਫੇਰ ਜਦੋਂ ਉਹ ਸਕੂਲ ਜਾਣ ਲੱਗਦਾ ਤਾਂ ਉਹਨੂੰ ਸਿੱਖਿਅਤ ਕਰਨਾ ਚਾਹੀਦਾ ਕਿ ਜਿਹੜੇ ਛੋਟੇ ਛੋਟੇ ਬੱਚੇ ਆ, ਗਰੀਬ ਘਰਾਂ ਦੇ ਬੱਚੇ ਆ ਨਾ, ਉਹਨਾਂ ਦੀ ਤੂੰ ਮਦਦ ਕਰਨੀ ਆ, ਆਪਦਾ ਪੈਨਸਲ, ਕਾਪੀ, ਪੈਨ ਉਹਦੇ ਨਾਲ ਸ਼ੇਅਰ ਕਰਨਾ। ਫਿਰ ਜਿਵੇਂ ਜਿਵੇਂ ਬੱਚੇ ਵੱਡੇ ਹੁੰਦੇ ਆ, ਉਹ ਉਹੋ ਜਿਹੀ ਸਿੱਖਿਆ ਬੱਚਿਆਂ ਨੂੰ ਮੁਹੱਈਆ ਕਰਵਾਉਣੀ ਚਾਹੀਦੀ ਆ। ਪਰ ਬੇਹੱਦ ਅਫਸੋਸ ਕਿ ਸਾਡੇ ਮਾਪੇ ਪਹਿਲੀ ਕਲਾਸ ਤੋਂ ਲੈ ਕੇ ਹੀ ਜਦੋਂ ਬੱਚੇ ਤੇ ਆਪਦਾ ਧਿਆਨ ਫੋਕਸ ਕਰਦੇ ਆ ਤਾਂ ਸਿਰਫ ਇੱਕੋ ਗੱਲ ਤੇ ਕਿ ਤੂੰ ਟੌਪ ਕਰਨਾ, ਤੂੰ ਨੰਬਰ ਵੱਧ ਲੈ ਕੇ ਆਉਣੇ ਆ, ਤੂੰ ਫਿਰ ਕਿਸੇ ਵੱਡੀ ਨੌਕਰੀ ਤੇ ਲੱਗਣਾ।
ਵੱਡੀ ਨੌਕਰੀ 'ਤੇ ਤਾਂ ਸ਼ਾਇਦ ਮਾਪੇ ਲਾ ਲੈਣ, ਪਰ ਬੱਚੇ ਨੂੰ ਉਹ ਮਸ਼ੀਨ ਬਣਾ ਦਿੰਦੇ ਆ। ਉਵੇਂ ਹੀ ਸਕੂਲਾਂ ਦੇ ਅਧਿਆਪਕਾਂ ਦਾ ਜਾਂ ਸਕੂਲੀ ਸਿੱਖਿਆ ਦਾ ਅੱਜ ਕੱਲ੍ਹ ਹਾਲ ਹੋਇਆ ਪਿਆ। ਅੱਗੇ ਬੱਚੇ ਸਾਹਿਤ ਪੜ੍ਹਦੇ ਸੀ ਤਾਂ ਉਹਦੇ ਨਾਲ ਜੁੜਦੇ ਸੀ, ਕੁਝ ਇਨਸਾਨੀ ਜਜ਼ਬੇ ਭਾਵ ਭਾਵ ਉਹਨਾਂ ਵਿੱਚ ਭਾਵਨਾਵਾਂ ਭਰੀਆਂ ਜਾਂਦੀਆਂ ਸੀ, ਪਰ ਹੌਲੀ ਹੌਲੀ ਸਾਡੀਆਂ ਕਿਤਾਬਾਂ ਦੇ ਸਿਲੇਬਸਾਂ 'ਤੇ ਵੀ ਕਾਫੀ ਛਾਂਟੀ ਲੱਗ ਗਈ ਆ ਅਤੇ ਬੱਚਿਆਂ ਦਾ ਪੜ੍ਹਨ ਦਾ ਵੀ ਅੱਜ ਕੱਲ੍ਹ ਉਹੋ ਜਿਹਾ ਹੀ ਹਾਲ ਆ ਕਿ ਬੱਚੇ ਉਹਨਾਂ ਚੀਜ਼ਾਂ ਨੂੰ ਸਿੱਖ ਹੀ ਨਹੀਂ ਰਹੇ। ਟੀਚਰ ਵੀ ਉਸ ਤਰ੍ਹਾਂ ਦੇ ਜਿਹੜੇ ਗੁਣ ਆ ਬੱਚਿਆਂ ਵਿੱਚ ਭਰਨ 'ਚ ਪੂਰੀ ਤਰ੍ਹਾਂ ਹੁਣ ਸਫਲ ਨਹੀਂ ਕਹਿ ਸਕਦੇ। ਅਤੇ ਮਾਪੇ ਮਾਪਿਆਂ ਦਾ ਤਾਂ ਸਭ ਤੋਂ ਵੱਡਾ ਹੀ ਹੈਗਾ ਨਾ ਕਿ ਉਹ ਸਾਡੇ ਮਾਪੇ ਤਾਂ ਜੇਕਰ ਬੱਚਾ ਰਾਹ ਵਿੱਚ ਕਿਸੇ ਦੀ ਹੈਲਪ ਕਰੇ ਆਉਂਦਾ ਤਾਂ ਵੀ ਕਈ ਵਾਰ ਉਹਨੂੰ ਝਿੜਕਦੇ ਆ ਵੀ ਤੂੰ ਕੀ ਲੈਣਾ, ਛੱਡ, ਜਿਹੜਾ ਕੋਈ ਕੁਛ ਕਰਦਾ ਕਰੀ ਜਾਣ ਦੇ, ਤੂੰ ਕੀ ਲੈਣਾ ਕਿਸੇ ਦੇ ਮਸਲੇ ਵਿੱਚੋਂ। ਪਰ ਚਾਹੀਦਾ ਇਹ ਆ ਕਿ ਆਪਦੇ ਬੱਚਿਆਂ ਨੂੰ ਵੱਧ ਤੋਂ ਵੱਧ ਇਹੋ ਜਿਹੀ ਸਿੱਖਿਆ ਭਰੋ, ਉਹਨਾਂ ਨੂੰ ਇਨਸਾਨ ਬਣਾਓ ਕਿ ਬੱਚੇ ਤੂੰ ਦੂਸਰਿਆਂ ਦੀ ਹੈਲਪ ਕਰਨੀ ਆ, ਤੂੰ ਦੂਸਰਿਆਂ ਦੀ ਮਦਦ ਕਰਨੀ ਆ, ਗਰੀਬ ਗੁਰਬੇ ਬੰਦੇ ਦਾ ਧਿਆਨ ਰੱਖਣਾ, ਤਾਂ ਕਿ ਉਹਦੇ ਵਿੱਚ ਇਨਸਾਨੀ ਭਾਵ, ਉਹਦੇ ਵਿੱਚ ਇਨਸਾਨੀ ਜਜ਼ਬੇ ਆਉਣ ਅਤੇ ਉਹ ਦੂਜਿਆਂ ਦੀ ਮਦਦ ਕਰੇ। ਉਹ ਇਕੱਲਾ ਦੂਜਿਆਂ ਦੀ ਮਦਦ ਨਹੀਂ ਕਰੂਗਾ, ਫਿਰ ਉਹ ਇਕੱਲਾ ਦੂਜਿਆਂ 'ਤੇ ਤਰਸ ਨਹੀਂ ਕਰੂਗਾ, ਫਿਰ ਉਹ ਤੁਹਾਡੇ 'ਤੇ ਵੀ ਤਰਸ ਕਰੂਗਾ, ਫਿਰ ਉਹਨੂੰ ਇਹ ਵੀ ਕਦਰ ਹੋਊਗੀ ਕਿ ਇਹ ਮੇਰੇ ਮਾਪੇ ਨੇ। ਪਰ ਜੇਕਰ ਤੁਸੀਂ ਮਸ਼ੀਨਾਂ ਪੈਦਾ ਕਰੋਗੇ ਤਾਂ ਫਿਰ ਉਹ ਮਸ਼ੀਨਾਂ ਤੁਹਾਡੇ ਨਾਲੋਂ ਵੀ ਟੁੱਟਣਗੀਆਂ। ਬੱਚੇ ਤਾਂ ਵੈਸੇ ਹੀ ਅੱਜ ਕੱਲ੍ਹ ਜੋ ਸੁਸਾਇਟੀ ਦਾ ਮਾਹੌਲ ਆ, ਜੋ ਸਮਾਜ ਦਾ ਮਾਹੌਲ ਆ, ਵੈਸੇ ਤਾਂ ਬੱਚ ਬੱਚੇ ਤਾਂ ਵੈਸੇ ਹੀ ਆਪਦੇ ਮਾਪਿਆਂ ਤੋਂ ਟੁੱਟ ਫੁੱਟ ਜਾਂਦੇ ਆ, ਕਿਉਂਕਿ ਮਾਪਿਆਂ ਦੀ ਸੋਚ, ਮਾਪਿਆਂ ਦੀ ਸਮਝ ਕੁਝ ਹੋਰ ਹੁੰਦੀ ਹੈ ਅਤੇ ਜਿਹੜੀ ਅਗਾਂਹ ਵਾਲੀ ਪੀੜ੍ਹੀ ਹੁੰਦੀ ਆ ਉਹ ਇੱਕ ਸਟੈਪ ਅੱਗੇ ਸਾਡੀ ਸੋਚ ਤੋਂ ਵਧ ਹੀ ਜਾਂਦੀ ਆ, ਜਿਹਦੇ ਕਰਕੇ ਉਹਨਾਂ ਦਾ ਕਈ ਵਾਰੀ ਚੰਗਾ ਤਾਲਮੇਲ ਨਹੀਂ ਬੈਠਦਾ। ਕਈ ਵਾਰੀ ਮਾਪੇ ਆਪਦੀ ਗੱਲ ਨੂੰ ਮੁੱਖ ਰੱਖ ਕੇ ਜਾਂ ਸਹੀ ਰੱਖ ਕੇ ਬੱਚਿਆਂ 'ਤੇ ਥੋਪਣਾ ਚਾਹੁੰਦੇ ਨੇ ਅਤੇ ਬੱਚੇ ਉਹ ਚੀਜ਼ ਨੂੰ ਸਵੀਕਾਰ ਨਹੀਂ ਕਰਦੇ, ਜਿਹਦੇ ਕਰਕੇ ਬੱਚੇ ਤਾਂ ਵੈਸੇ ਹੀ ਮਾਪਿਆਂ ਤੋਂ ਟੁੱਟ ਫੁੱਟ ਜਾਂਦੇ ਨੇ। ਅਤੇ ਜੇਕਰ ਅਸੀਂ ਬਣਾਇਆ ਹੀ ਉਹਨਾਂ ਨੂੰ ਮਸ਼ੀਨਾਂ ਹੋਊਗਾ, ਫਿਰ ਤਾਂ ਉਹ ਬਿਲਕੁਲ ਹੀ ਟੁੱਟ ਫੁੱਟ ਜਾਣਗੇ, ਸਿਰਫ ਪੈਸਾ ਕਮਾਉਣਗੇ। ਉਹਨਾਂ ਨੂੰ ਫਿਰ ਆਪਦੀ ਜ਼ਿੰਦਗੀ ਵਿੱਚ ਪੈਸੇ ਦੀ ਅਹਿਮੀਅਤ ਰਹਿ ਜੂਗੀ, ਰਿਸ਼ਤਿਆਂ ਦੀ ਕੋਈ ਅਹਿਮੀਅਤ ਨਹੀਂ ਰਹਿਣੀ। ਜੇਕਰ ਤੁਸੀਂ ਸਿਖਾਓਗੇ ਕਿ ਆਹ ਚਾਚੇ ਤਾਏ ਨੇ, ਭੈਣਾਂ ਭਰਾ ਨੇ, ਇਹਨਾਂ ਨਾਲ ਮਿਲਵਰਤਨ ਨਾਲ ਰਹਿਣਾ, ਤਦ ਹੀ ਉਹ ਸਿੱਖ ਸਕਣ ਸਕਣਗੇ। ਹੁਣ ਇਹ ਜਿਹੜੇ ਇੰਦੌਰ ਦਾ ਮਾਮਲਾ ਇਹ ਇੰਦੌਰ ਦੇ ਵਿੱਚ ਦੋਨੇ ਪਤੀ ਪਤਨੀ ਰਹਿੰਦੇ ਸੀ। ਹੁਣ ਹੈਰਾਨੀ ਦੀ ਗੱਲ ਤਾਂ ਇਹ ਵੀ ਆ ਕਿ ਕੀ ਇਸ ਪਰਿਵਾਰ ਦਾ ਕਿਸੇ ਨਾਲ ਆਪਦੇ ਆਸ ਪੜੋਸ ਰਾਬਤਾ ਹੀ ਨਾ ਹੋਊਗਾ? ਕਈ ਵਾਰੀ ਸਾਡੇ ਭੈਣਾਂ ਭਰਾ ਕੀ ਹੁੰਦਾ ਕਿ ਸਾਡੇ ਕੋਲ ਚਾਰ ਪੈਸੇ ਆ ਗਏ ਜਾਂ ਅਸੀਂ ਕਿਸੇ ਵੱਡੇ ਅਹੁਦੇ 'ਤੇ ਹਾਂ, ਤਾਂ ਅਸੀਂ ਸਮਝਦੇ ਹਾਂ ਕਿ ਸਾਡਾ ਸੁਸਾਇਟੀ ਨਾਲ, ਸਾਡਾ ਸਮਾਜ ਦੇ ਨਾਲ ਤਾਂ ਕੋਈ ਨਾਤਾ ਹੀ ਹੈ ਨਹੀਂ, ਸਾਨੂੰ ਇਹਨਾਂ ਤੱਕ ਤਾਂ ਜ਼ਰੂਰਤ ਹੀ ਨਹੀਂ। ਪਰ ਪਤਾ ਨਹੀਂ ਹੁੰਦਾ ਕਿ ਕਿਹੜੇ ਵੇਲੇ ਕਿਹੋ ਜਿਹਾ ਸਮਾਂ ਆ ਜਾਣਾ। ਹੁਣ ਜਿਵੇਂ ਇਹ ਦੋਨੇ ਮਾਂ ਬਾਪ ਸੀ, ਕੀ ਇਹਨਾਂ ਦਾ ਕਿਸੇ ਆਸ ਪੜੋਸ ਦੇ ਨਾਲ ਮਾੜਾ ਮੋਟਾ ਵੀ ਰਾਬਤਾ ਨਹੀਂ ਹੋਊਗਾ, ਲੈਣ ਦੇਣ ਨਹੀਂ ਹੋਊਗਾ? ਇਹ ਘਰ ਦੇ ਵਿੱਚ ਇਕੱਲੇ ਹੀ ਇੰਨੇ ਦਿਨ ਤੱਕ ਇਹਨਾਂ ਦੀਆਂ ਲਾਸ਼ਾਂ ਪਈਆਂ ਰਹੀਆਂ, ਕਿਉਂਕਿ ਜੇਕਰ ਆਸ ਪੜੋਸ ਵਾਲੇ ਆਉਂਦੇ ਜਾਂਦੇ ਹੁੰਦੇ ਇਹਨਾਂ ਦੇ ਘਰ ਦੇ ਵਿੱਚ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਸਾਡੇ ਗੁਆਂਢੀ ਇੰਨੇ ਦਿਨ ਹੋ ਗਏ ਆ ਬਾਹਰ ਕਿਉਂ ਨਹੀਂ ਨਿਕਲੇ।
ਇਹ ਵੀ ਤਾਂ ਇੱਕ ਵੱਡਾ ਸਵਾਲ ਆ ਨਾ। ਵੈਸੇ ਆਮ ਤੌਰ ਤੇ ਸ਼ਹਿਰਾਂ ਦੇ ਵਿੱਚ ਹੁੰਦਾ ਇਹੀ ਆ ਕਿ ਲੋਕਾਂ ਦੇ ਰਾਬਤੇ ਘੱਟ ਹੁੰਦੇ ਆ ਇੱਕ ਦੂਜੇ ਦੇ ਨਾਲ, ਪਿੰਡਾਂ ਦੇ ਲੋਕ ਤਾਂ ਹਲੇ ਇੱਕ ਦੂਜੇ ਦੇ ਆਉਂਦੇ ਜਾਂਦੇ ਹੀ ਆ। ਪਰ ਇਹਦੇ ਨਾਲ ਨਾਲ ਇੱਕ ਫਰਕ ਹੋਰ ਵੀ ਆ, ਜਿਹੜੀਆਂ ਆਮ ਹੁਣ ਤੱਕ ਕਿੰਨੀਆਂ ਖਬਰਾਂ ਆਈਆਂ ਕਿ ਵੱਡੀਆਂ ਵੱਡੀਆਂ ਸੈਲੀਬ੍ਰਿਟੀਜ਼, ਵੱਡੇ ਜਿਵੇਂ ਕੋਈ ਨਾਮੀ ਬੰਦਾ ਹੋ ਗਿਆ, ਕੋਈ ਹੀਰੋ ਹੋ ਗਿਆ, ਕੋਈ ਹੀਰੋਇਨ ਹੋ ਗਈ, ਬੜੇ ਸਾਰੇ ਇਹੋ ਜਿਹੇ ਘਟਨਾਕ੍ਰਮ, ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਈਆਂ, ਇਹੋ ਜਿਹੀਆਂ ਖਬਰਾਂ ਸਾਹਮਣੇ ਆਈਆਂ ਕਿ ਕੋਈ ਵੱਡਾ ਰਸੂਖਵਾਨ ਵਿਅਕਤੀ ਜਿਹਦੇ ਕੋਲ ਬੜਾ ਪੈਸਾ ਸੀ, ਉਹ ਆਪਣੇ ਘਰ ਦੇ ਅੰਦਰ ਇਕੱਲਾ ਹੀ ਸੀ ਤੇ ਮਰ ਗਿਆ। ਤੇ ਉਹਦੇ ਕਈ ਵਾਰੀ ਤਾਂ ਇਹੋ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਕਿ ਉਹ ਆਪਣੇ ਸੋਫੇ ਤੇ ਬੈਠਾ ਬੈਠਾ ਹੀ ਦਮ ਤੋੜ ਗਿਆ, ਮਰ ਗਿਆ ਤੇ ਉਹਦਾ ਕੰਕਾਲ ਮਿਲਿਆ, ਉਹਦੇ ਬੱਚਿਆਂ ਤੱਕ ਨੂੰ ਵੀ ਨਹੀਂ ਸੀ ਪਤਾ ਤੇ ਸਾਡੇ ਮਾਂ-ਬਾਪ ਦੀ ਮੌਤ ਹੋ ਚੁੱਕੀ ਹੈ ਤੇ ਉਹਨਾਂ ਦੇ ਕੰਕਾਲ ਮਿਲਦੇ ਆ। ਕਿੰਨੇ ਹੀਰੋ, ਕਿੰਨੀਆਂ ਹੀਰੋਇਨਾਂ ਦੀਆਂ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ। ਇਕੱਲੇ ਹੀਰੋ ਹੀਰੋਇਨ ਦੇ ਕਿਉਂ, ਹੋਰ ਨਾਮੀ ਬੰਦੇ, ਪੈਸੇ ਵਾਲੇ, ਜਿਨ੍ਹਾਂ ਦੀਆਂ ਐਵੇਂ ਮੌਤਾਂ ਹੋਈਆਂ। ਕਿਰਪਾ ਕਰਕੇ ਸਮਾਜ ਦੀ ਹੋਂਦ ਹੀ ਕਿਉਂ ਆਈ ਆ? ਪਸ਼ੂ ਜਾਨਵਰ ਵੀ ਝੁੰਡਾਂ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਨੂੰ ਜੇ ਝੁੰ ਆਪਾਂ ਜੰਗਲੀ ਜੀਵਾਂ ਤੋਂ ਹਿਸਾਬ ਲਾਈਏ, ਮਨੁੱਖ ਵੀ ਇੱਕ ਜੰਗਲੀ ਜੀਵ ਹੀ ਸੀ ਤੇ ਹੌਲੀ ਹੌਲੀ ਤਰੱਕੀ ਕਰਦਾ ਹੋਇਆ ਉਹਨਾਂ ਜੰਗਲੀ ਜੀਵਾਂ ਤੋਂ ਬਾਹਰ ਆਇਆ ਬਾਹਰ ਆਇਆ। ਜੇ ਆਪਾਂ ਸਹਿਜੇ ਸਮਝਣਾ ਹੋਵੇ ਤਾਂ ਜੰਗਲੀ ਜੀਵ ਵੀ ਹੈ ਨਾ, ਤਾਂ ਉਹਨਾਂ ਨੂੰ ਵੀ ਝੁੰਡਾਂ ਵਿੱਚ ਰਹਿਣ ਦੀ ਲੋੜ ਪੈਂਦੀ ਆ, ਉਹਨਾਂ ਨੂੰ ਵੀ ਇੱਕ ਦੂਜੇ ਦੇ ਸਹਾਰੇ ਦੀ ਲੋੜ ਪੈਂਦੀ ਆ, ਸ਼ਿਕਾਰ ਕਰਨ ਵਾਸਤੇ, ਆਪਦੀ ਬੱਚਤ ਕਰਨ ਵਾਸਤੇ, ਕਈ ਤਰ੍ਹਾਂ ਦੀਆਂ ਕੁਦਰਤੀ ਤੇ ਜਿਹੜੀਆਂ ਨਾਲ ਦੇ ਜਿਹੜੇ ਪਸ਼ੂ ਜਾਨਵਰ ਉਹਨਾਂ ਤੋਂ ਸਮੱਸਿਆਵਾਂ ਆਉਣੀਆਂ ਹੁੰਦੀਆਂ, ਉਹਨਾਂ ਸਾਰੇ ਬਚਾਵਾਂ ਵਾਸਤੇ ਉਹਨਾਂ ਨੂੰ ਵੀ ਇੱਕ ਦੂਜੇ ਦੀ ਜ਼ਰੂਰਤ ਪੈਂਦੀ ਆ, ਇੱਕ ਦੂਜੇ ਦੇ ਸਹਾਰੇ ਦੀ ਵੀ ਜ਼ਰੂਰਤ ਪੈਂਦੀ ਆ। ਤੇ ਐਵੇਂ ਹੀ ਮਨੁੱਖ ਆ, ਸਮਾਜ ਦੀ ਹੋਂਦ ਹੀ ਤਾਂ ਏ ਕਿ ਮਨੁੱਖ ਨੂੰ ਇੱਕ ਦੂਜੇ ਦੇ ਸਹਾਰੇ ਦੀ ਜ਼ਰੂਰਤ ਆ। ਇਸ ਕਰਕੇ ਸਾਨੂੰ ਆਪਣੇ ਸਾਰੇ ਰਿਸ਼ਤੇ ਨਾਤੇ ਇਸ ਤਰ੍ਹਾਂ ਵੀ ਤੋੜ ਨਹੀਂ ਦੇਣੇ ਚਾਹੀਦੇ ਕਿ ਸਾਡੇ ਕੋਲ ਚਾਰ ਪੈਸੇ ਆ ਗਏ, ਅਸੀਂ ਅਮੀਰ ਹੋ ਗਏ, ਅਸੀਂ ਵੱਡੇ ਹੋ ਗਏ ਤੇ ਅਸੀਂ ਹੁਣ ਸਾਰਿਆਂ ਨਾਲੋਂ ਕੱਟ ਆਫ ਹੋ ਜਾਣਾ। ਜੇਕਰ ਤੁਹਾਡੀ ਰਿਸ਼ਤੇਦਾਰਾਂ ਨਾਲ ਨਹੀਂ ਬਣਦੀ, ਭਾਈ ਆਪਦੇ ਦੋਸਤ ਤਾਂ ਰੱਖੋ ਕਰੀਬੀ ਕੁਛ। ਜੇਕਰ ਤੁਹਾਡੀ ਦੋਸਤਾਂ ਨਾਲ ਨਹੀਂ ਬਣਦੀ ਤਾਂ ਕੋਈ ਰਿਸ਼ਤੇਦਾਰ ਰੱਖੋ, ਕੋਈ ਤਾਂ ਹੋਵੇ ਤੁਹਾਡਾ ਆਪਣਾ ਜਿਹੜਾ ਤੁਹਾਡੀ ਫਿਕਰ ਕਰਨ ਵਾਲਾ ਹੋਵੇ, ਜਿਹਨੂੰ ਪਤਾ ਹੋਵੇ ਕਿ ਤੁਹਾਡੇ ਨਾਲ ਕੀ ਬੀਤ ਰਹੀ ਆ। ਹੁਣ ਪਤਾ ਨਹੀਂ ਇਸ ਵਿਚਾਰੇ ਬਜ਼ੁਰਗ ਜੋੜੇ ਨਾਲ ਕੀ ਹੋਇਆ ਹੋਣਾ ਅਜਿਹਾ ਕਿ ਉਹਨਾਂ ਦੀ ਕਿਸੇ ਨੇ ਸਾਰ ਤੱਕ ਨਹੀਂ ਲਈ ਤੇ ਘਰ ਦੇ ਅੰਦਰ ਹੀ ਉਹ ਇੰਨੇ ਦਿਨ ਹੋ ਗਏ ਸੀ ਉਹਨਾਂ ਨੂੰ ਮਰੇ ਹੋਏ ਤੇ ਉਹਨਾਂ ਦੀਆਂ ਲਾਸ਼ਾਂ ਵੀ ਗਲ ਸੜ ਚੁੱਕੀਆਂ ਸੀ ਤੇ ਬਦਬੂ ਤੋਂ ਜਾ ਕੇ ਲੋਕਾਂ ਨੂੰ ਪਤਾ ਲੱਗਾ ਕਿ ਘਰ ਵਿੱਚੋਂ ਕਿਉਂ ਇੰਨਾ ਮੁਸ਼ਕ ਆ ਰਿਹਾ। ਫਿਰ ਪਤਾ ਲੱਗਾ ਕਿ ਇੱਥੇ ਇੱਕ ਬਜ਼ੁਰਗ ਜੋੜਾ ਜਿਹੜਾ ਉਹਦੀ ਮੌਤ ਹੋ ਚੁੱਕੀ ਆ ਤੇ ਪੁੱਤ ਵਿਦੇਸ਼ ਦੇ ਵਿੱਚ ਲੱਖਾਂ ਰੁਪਏ ਕਮਾਉਂਦਾ। ਕੀ ਆਸਰਾ ਦੱਸੋ? ਜੇਕਰ ਤੁਸੀਂ ਬੱਚੇ ਨਹੀਂ ਮਸ਼ੀਨਾਂ ਪੈਦਾ ਕਰੋਗੇ ਤਾਂ ਫਿਰ ਇਹੀ ਕੁਛ ਹੋਊਗਾ। ਕਿਰਪਾ ਕਰਕੇ ਬੱਚੇ ਤਾਂ ਵੈਸੇ ਹੀ ਮਾਪਿਆਂ ਨੂੰ ਵੱਡੇ ਹੋ ਕੇ ਉਹਨਾਂ ਦਾ ਸੋਚ, ਉਹਨਾਂ ਦਾ ਨਜ਼ਰੀਆ ਅਲੱਗ ਹੋ ਜਾਂਦਾ, ਵੈਸੇ ਹੀ ਟੁੱਟ ਜਾਂਦੇ ਨੇ, ਪਰ ਪਹਿਲਾਂ ਬਚਪਨ ਤੋਂ ਲੈ ਕੇ ਉਹਨਾਂ ਨੂੰ ਮਸ਼ੀਨਾਂ ਬਦ ਬਣਾਉਣ ਦੀ ਬਜਾਏ, ਇਕੱਲਾ ਪੈਸਾ ਕਮਾਉਣ ਦੀ ਸਿੱਖਿਆ ਦੇਣ ਦੀ ਬਜਾਏ ਉਹਨਾਂ ਵਿੱਚ ਇਨਸਾਨੀ ਭਾਵ, ਇਨਸਾਨੀ ਕਦਰਾਂ ਕੀਮਤਾਂ, ਇਨਸਾਨੀ ਜਜ਼ਬੇ ਜ਼ਰੂਰ ਭਰੋ, ਤਾਂ ਕਿ ਜੇਕਰ ਉਹ ਲੋਕਾਂ ਬਾਰੇ ਸੋਚਣਗੇ ਤਾਂ ਤੁਹਾਡੇ ਬਾਰੇ ਵੀ ਜ਼ਰੂਰ ਸੋਚਣਗੇ, ਕਿਉਂਕਿ ਫਿਰ ਵੀ ਮਾਪਿਆਂ ਨੇ ਤਾਂ ਉਹਨਾਂ ਨੂੰ ਪਾਲਿਆ ਹੁੰਦਾ, ਉਹਨਾਂ ਵਿੱਚ ਤਰਸ ਦੇ, ਹਮਦਰਦੀ ਦੇ ਭਾਵ ਤਾਂ ਜ਼ਰੂਰ ਪੈਦਾ ਹੋਣਗੇ ਨਾ, ਜੇਕਰ ਤੁਸੀਂ ਕਰੋਗੇ। ਪਰ ਜੇਕਰ ਤੁਸੀਂ ਸਿਰਫ ਉਹਨਾਂ ਨੂੰ ਨੰਬਰਾਂ ਦੀ ਦੌੜ 'ਚ ਲਾਓਗੇ ਜਾਂ ਇਕੱਲਾ ਪੈਸਾ ਕਮਾਉਣਾ ਸਿਖਾਓਗੇ, ਤਾਂ ਫਿਰ ਉਹ ਇਕੱਲਾ ਪੈਸਾ ਹੀ ਕਮਾਉਣਗੇ, ਰਿਸ਼ਤੇ ਨਾਤੇ ਨਹੀਂ।